ਹਾਂਜੀ ਜਿਹੜੇ ਅੱਜ ਸੁਵਿਧਾਵਾਂ ਸੈਂਟਰ ਦੀਆਂ ਜਿਹੜੀਆਂ ਸੀਗੀਆਂ ਤੇ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਤੁਹਾਡੀ ਕੰਪਨੀ ਵੱਲੋਂ ਦਿੱਤੀਆਂ ਜਾ ਰਹੀਆਂ, ਕਿਹੜੀ ਕੰਪਨੀ?
ਦੇਖੋ, ਇਹ ਪ੍ਰਧਾਨ ਮੰਤਰੀ ਦੀ ਯੋਜਨਾ ਜਿਹੜੀ 2016 'ਚ ਸ਼ੁਰੂ ਹੋਈ ਸੀ, ਠੀਕ ਹੈ, ਸੈਂਟਰ ਸਰਕਾਰ ਨੇ ਇਹ ਯੋਜਨਾ ਚਾਲੂ ਕੀਤੀ, ਪਰ ਇਹਨਾਂ ਨੂੰ ਘਰ ਘਰ ਪਹੁੰਚਾਉਣ ਲਈ ਸਾਡੀ ਭੈਣ ਐਮਐਲਏ ਆਦਰਨੀय ਸ਼੍ਰੀਮਤੀ ਰਜਿੰਦਰ ਪਾਲ ਕੌਰ ਸ਼ੀਨਾ ਜੀ ਔਰ ਉਹਨਾਂ ਦਾ ਸਾਰਾ ਪਰਿਵਾਰ ਤੇ ਉਹਨਾਂ ਦੀ ਸਾਰੀ ਟੀਮ, ਕਿਉਂਕਿ ਕੋਈ ਨਾ ਕੋਈ ਬੰਦਾ ਤਾਂ ਇਸ ਸਕੀਮ ਨੂੰ ਘਰ ਤੱਕ ਪਹੁੰਚਾਊ, ਜ਼ੀਰੋ ਲੈਵਲ ਤੱਕ। ਉਹ ਇਹਨਾਂ ਨੇ ਉਪਰਾਲਾ ਕੀਤਾ ਔਰ ਇਹਨਾਂ ਨੇ 2022 ਤੋਂ ਸ਼ੁਰੂ ਕੀਤਾ ਸੀਗਾ, ਜਿਹੜਾ ਕਿ ਜਿੱਦਾਂ ਜਿੱਦਾਂ ਭਾਰਤ ਸਰਕਾਰ ਰਿਲੀਜ਼ ਕਰਦੀ ਰਹੀ ਕੋਟਾ, ਉੱਦਾਂ ਉੱਦਾਂ ਇਹਨਾਂ ਦੀਆਂ ਐਪਲੀਕੇਸ਼ਨਾਂ ਜਿਹੜੀਆਂ ਬੇਟੀਆਂ ਦੀਆਂ, ਜਿਹੜੀਆਂ ਮੇਰੀਆਂ ਭੈਣਾਂ ਦੀਆਂ ਤੇ ਜਿਹੜੀਆਂ ਮੇਰੀਆਂ ਮਾਤਾ ਦੀਆਂ ਭਰੀਆਂ, ਉਹ ਜਿਹੜੀਆਂ ਜਿਹੜੀਆਂ ਪਾਸ ਹੋ ਕੇ ਆ ਗਏ, ਇਹਨਾਂ ਦੀ ਪੂਰੀ ਟੀਮ ਸਾਡੇ ਨਾਲ ਸਹਿਯੋਗ ਕਰਦੀ ਆ ਇਹਨੂੰ ਘਰ ਤੱਕ ਪਹੁੰਚਾਉਣ ਤੱਕ ਔਰ ਵੰਡਣ ਤੱਕ। ਫਾਰਮ ਭਰਨ ਤੋਂ ਲੈ ਕੇ ਘਰ ਤੱਕ ਪਹੁੰਚਾਉਣ ਔਰ ਘਰ ਤੱਕ ਗੈਸ ਜਲਾਉਣ ਦਾ ਜਿਹੜਾ ਟੀਚਾ ਵਾ, ਉਹ ਸਾਰਾ ਮੇਰੀ ਭੈਣ ਦੀ ਟੀਮ ਹੀ ਕਰ ਰਹੀ ਹੈ। ਅਸੀਂ ਉਹਦਾ ਸਹਿਯੋਗ ਲੈ ਕੇ ਹੀ ਇਸ ਸਕੀਮ ਨੂੰ ਕਾਮਯਾਬ ਕਰ ਸਕੇ ਹਾਂ।
ਜਿੱਦਾਂ ਕਿ ਤਕਰੀਬਨ ਇਹ ਹਲਕਾ ਦੱਖਣੀ ਦੇ ਵਿੱਚ ਹੀ ਤਕਰੀਬਨ ਇਹ ਜਿਹੜੀ ਸੁਵਿਧਾ ਤੁਹਾਡੀ ਦਿੱਤੀ ਜਾਏਗੀ ਤੁਹਾਡੀ ਕੰਪਨੀ ਵੱਲੋਂ ਜਾਂ ਹਰ ਜਿੱਥੇ ਲੁਧਿਆਣੇ ਪੂਰੇ ਜਿੱਤੇ?
ਤੁਸੀਂ ਇਹ ਦੇਖਿਆ ਹੋਣਾ ਵੀ ਤੁਸੀਂ ਮੈਨੂੰ ਬਹੁਤ ਜਗ੍ਹਾ ਮਿਲੇ ਹੋਵੋਗੇ, ਹਲਕਾ ਦੱਖਣੀ ਵੀ ਹੈ, ਹਲਕਾ ਸੈਂਟਰਲ 'ਚ ਵੀ ਹੈ, ਹਲਕਾ ਸਾਊਥ 'ਚ ਵੀ, ਸਾਰੀ ਜਗ੍ਹਾ ਤੇ ਦਿੱਤੀ ਹੈ, ਕਿਉਂਕਿ ਸਾਰਾ ਲੁਧਿਆਣਾ ਜਿਹੜਾ ਵਾ, ਸਾਡੀ ਜਿਹਦੀ ਜੁਰਿਸਡਿਕਸ਼ਨ ਹੈ, ਲੁਧਿਆਣਾ ਚੁੰਗੀ ਤੋਂ 5 ਕਿਲੋਮੀਟਰ ਬਾਹਰ ਤੱਕ ਹੈਗੀ ਆ, ਔਰ ਉੱਥੇ ਤੱਕ ਜਿਹੜੀ ਵੀ ਮੇਰੀ ਭੈਣ ਨੂੰ ਇਹ ਸੁਵਿਧਾ ਚਾਹੀਦੀ ਹੈ, ਜਿਹੜੀ ਵੀ ਮੇਰੀ ਬੇਟੀ ਨੂੰ ਸੁਵਿਧਾ ਚਾਹੀਦੀ ਹੈ, ਜਿਹੜੀ ਅੱਗੇ ਚੁੱਲ੍ਹਾ ਚਲਾਉਂਦੀ ਹੈ, ਜਿਹੜੀ ਸਟੋਵ ਚਲਾਉਂਦੀ ਹੈ, ਜਿਹੜੀ ਪਾਥੀਆਂ ਚਲਾਉਂਦੀ ਹੈ, ਧੂਏ ਦੇ ਨਾਲ ਸਵਾਸਥ ਖਰਾਬ ਹੁੰਦਾ, ਅੱਖਾਂ ਖਰਾਬ ਹੁੰਦੀਆਂ, ਅਸੀਂ ਇਹ ਸੁਵਿਧਾ ਉੱਥੇ ਤੱਕ ਪਹੁੰਚਾਵਾਂਗੇ।
ਠੀਕ ਹੈ।
ਪਰਮਪਾਲ ਸਿੰਘ ਬਾਵਾ।
ਬਾਬਾ ਜੀ, ਕੀ ਕਹਿਣਾ ਚਾਹੁੰਦੇ ਜੇ ਪੰਜਾਬ ਸਰਕਾਰ, ਸੈਂਟਰ ਸਰਕਾਰ ਦੀ ਜਿਹੜੀ ਸੁਵਿਧਾਵਾਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਟੋਕਨ ਸਿਲੰਡਰਾਂ ਦੀਆਂ, ਅੱਜ ਤੁਸੀਂ ਇੱਥੇ?
ਇਹ ਜਿਹੜੀਆਂ ਸਿਲੰਡਰਾਂ ਦੀਆਂ ਜਿਹੜੀ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਇਹ ਬਹੁਤ ਘਰ ਐਸੇ ਹੈਗੇ ਨੇ ਜਿਨ੍ਹਾਂ ਦੇ ਕੋਲ ਚੁੱਲ੍ਹੇ ਬਲਦੇ ਸੀਗੇ, ਕਿਤੇ ਸਟੋਵ ਚੱਲਦੇ ਸੀਗੇ, ਉਹਨਾਂ ਦੇ ਨਾਲ ਕਈ ਬਿਮਾਰੀਆਂ ਵੀ ਆਉਂਦੀਆਂ ਸੀਗੀਆਂ। ਇਹ ਜਿਹੜੀ ਚੁੱਲ੍ਹਾ ਔਰ ਜਿਹੜਾ ਗੈਸ ਦਾ ਸਿਸਟਮ ਹੈਗਾ, ਇਹ ਬਹੁਤ ਵਧੀਆ ਹੈਗਾ ਅਤੇ ਇਹ ਸਰਕਾਰ ਵੱਲੋਂ ਇਹਦੀ ਸੁਵਿਧਾ ਦਿੱਤੀ ਜਾ ਰਹੀ ਹੈ। ਹਰ ਘਰ ਦੇ ਵਿੱਚ ਖੁਸ਼ਹਾਲੀ ਆ ਰਹੀ ਹੈ ਅਤੇ ਇਸ ਕਰਕੇ ਐਮਐਲਏ ਸਾਹਿਬ ਦੀ ਇਹ ਸੋਚ ਹੈਗੀ ਹੈ ਕਿ ਜੋ ਮਹਿਲਾ ਨੂੰ ਸੁਵਿਧਾ ਦਿੱਤੀ ਜਾਵੇ, ਉਹ ਦਿੱਤੀ ਜਾਣੀ ਚਾਹੀਦੀ ਹੈ।
ਅੱਜ ਦੇ ਲੋਕਾਂ ਨੂੰ ਹਲਕਾ ਦੱਖਣੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਵੱਲੋਂ?
ਹਲਕਾ ਦੱਖਣੀ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਜੀ ਕਿ ਆਮ ਆਦਮੀ ਪਾਰਟੀ ਪਬਲਿਕ ਦੇ ਵਾਸਤੇ ਬਹੁਤ ਕੁਝ ਕਰ ਰਹੀ ਹੈ, ਬਹੁਤ ਸੁਵਿਧਾਵਾਂ ਦੇ ਰਹੀ ਹੈ। ਹਰ ਚੀਜ਼ ਦਾ ਜਿਹੜਾ ਲਾਹਾ ਲਿੱਤਾ ਜਾਵੇ ਔਰ ਸਾਡੇ ਨਾਲ ਚੱਲ ਕੇ ਚਲੋ, ਔਰ ਅਸੀਂ ਹੋਰ ਵੀ ਜਿਹੜੀਆਂ ਕੋਈ ਸੁਵਿਧਾਵਾਂ ਸਰਕਾਰ ਵੱਲੋਂ ਦਿੱਤੀਆਂ ਜਾਣਗੀਆਂ, ਅਸੀਂ ਉਹ ਵੀ ਦੇਵਾਂਗੇ ਜੀ।
ਇਹ ਅੱਜ ਹਲਕਾ ਦੱਖਣੀ ਦੇ ਹਰ ਇੱਕ ਵਾਰਡ ਨੂੰ ਇਹ ਪੂਰਾ ਸੁਵਿਧਾ ਦਿੱਤੀ ਜਾਊਗੀ ਜਿਹੜੀ ਸਿਲੰਡਰ ਦਿੱਤੀ ਗਈ ਅੱਜ?
ਹਾਂਜੀ,
ਤੇ ਹਲਕਾ ਦੱਖਣੀ ਦੇ ਹਰ ਇੱਕ ਵਾਰਡ ਦੇ ਵਿੱਚ ਦਿੱਤੀ ਜਾਏਗੀ?
ਤੇ ਸਾਰੇ ਵਾਰਡਾਂ ਵਿੱਚ ਦਿੱਤੀ ਜਾਏਗੀ, ਆਹਿਸਤਾ ਆਹਿਸਤਾ ਜਿੰਨਾ ਜਿੰਨਾ ਕੋਟਾ ਆਈ ਜਾਏਗਾ, ਉਹ ਹਰ ਵਾਰਡ ਦੀ ਦਿੱਤੀ ਜਾਏਗੀ। ਅਸੀਂ ਕਾਫੀ ਦੇ ਬੈਠੇ ਹਾਂ ਸਿਲੰਡਰ, ਕਈ 2022 ਤੋਂ ਦੇਣੇ ਸ਼ੁਰੂ ਕੀਤੇ ਨੇ, ਹੁਣ ਤੱਕ ਦੇਈ ਜਾ ਰਹੇ ਰੈਗੂਲਰਲੀ, ਜਿੰਨਾ ਕੋਟਾ ਆਈ ਜਾ ਰਿਹਾ ਅਸੀਂ ਦੇਈ ਜਾ ਰਹੇ ਹਾਂ ਜੀ।
2022 ਤੋਂ ਸ਼ੁਰੂ ਕੀਤੇ ਹੋਏ ਆ। ਹਾਂਜੀ ਸਰਕਾਰ, ਅੱਜ ਜਿਹੜੇ ਵਾਰਡ ਨੰਬਰ 32 ਦੇ ਵਿੱਚ ਅੱਜ ਜਿਹੜੇ ਜੇ ਸਿਲੰਡਰ ਵੰਡੇ ਜਾ ਰਹੇ ਨੇ, ਅੱਜ ਕੀ ਕਹਿਣਾ ਚਾਹੁੰਦੇ?
ਅਸੀਂ ਢੰਡਾਰੀ ਕਲਾਂ ਵਿੱਚ ਵਾਰਡ ਨੰਬਰ 32 ਵਿੱਚ ਜਿਹੜੇ ਸਿਲੰਡਰ ਆਪਣੀਆਂ ਭੈਣਾਂ ਉਜਵਲਾ ਸਕੀਮ ਦੇ ਤਹਿਤ ਵੰਡ ਰਹੇ ਹਾਂ ਕਿ ਜਿਹਦੇ ਨਾਲ ਕਿ ਸਾਰੀਆਂ ਭੈਣਾਂ ਆਪਣੇ ਘਰ ਵਿੱਚ ਜਿਹੜੀ ਚੁੱਲ੍ਹੇ ਵਿੱਚੋਂ ਦੁਖੀ ਸੀ ਤਾਂ ਉਹ ਗੈਸ ਦਾ ਉਹ ਆਨੰਦ ਮਾਣਨਗੀਆਂ, ਅਤੇ ਅਸੀਂ ਆਮ ਆਦਮੀ ਪਾਰਟੀ ਵੱਲੋਂ ਇਹ ਡਿਸਟਰੀਬਿਊਟ ਕਰ ਰਹੇ ਹਾਂ ਜਿਹਨਾਂ ਨਾਲ ਉਹਨਾਂ ਨੂੰ ਘਰ ਵਿੱਚ ਸੁਵਿਧਾ ਮਿਲੂਗੀ।
ਇਹ ਪੰਜਾਬ ਸਰਕਾਰ ਵੱਲੋਂ ਦਿੱਤਾ ਜਾ ਰਿਹਾ ਸਾਰਾ?
ਨਹੀਂ ਸਰ, ਇਹ ਉਜਵਲਾ ਸਕੀਮ ਜਿਹੜੀ ਆ ਆਪਣੇ ਸੈਂਟਰ ਦੀ ਸਕੀਮ ਆ, ਇਹ ਉਹਦੇ ਤਹਿਤ ਦਿੱਤੇ ਜਾ।
ਉਹਦੇ ਬਾਰੇ ਪੁੱਛੋ। ਅੱਛਾ, ਠੀਕ ਹੈ ਜੀ।
ਹਾਂਜੀ,
ਇਹਦੇ ਯਾਨੀ ਅੱਜ ਕੀ ਵਾਰਡ ਵਾਸੀਆਂ ਨੂੰ ਜਾਂ ਹਲਕਾ ਦੱਖਣੀ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਸੇਜ ਇਹ ਦੇਣਾ ਚਾਹੁੰਦੇ ਹਾਂ ਜੀ, ਜਿਹੜੀ ਸਾਡੀ ਸਰਕਾਰ ਦੀ, ਚਾਹੇ ਪੰਜਾਬ ਸਰਕਾਰ ਦੀ ਹੋਵੇ ਚਾਹੇ ਸੈਂਟਰ ਸਰਕਾਰ ਦੀ ਸਕੀਮ ਹੋਵੇ, ਉਹਦਾ ਫਾਇਦਾ ਲੈਣਾ ਚਾਹੀਦਾ ਅਤੇ ਉਹਦੇ ਜੋ ਵੀ ਉਹਦੇ ਵਾਰਡ ਦੇ ਮੁਤਾਬਕ ਜੋ ਐਮਐਲਏ ਉੱਥੋਂ ਦੇ ਨੇ, ਉਹਨਾਂ ਨੂੰ ਉਹਦੀ ਸੁਵਿਧਾ ਲੋਕਾਂ ਨੂੰ ਦੇਣੀ ਚਾਹੀਦੀ ਹੈ।
ਜਿਵੇਂ ਅੱਜ ਫਿਲਹਾਲ ਹਲਕੇ ਦੇ ਐਮਐਲਏ ਸਾਹਿਬ ਨੇ ਰਜਿੰਦਰ ਪਾਲ ਕੌਰ ਸ਼ੀਨਾ ਜੀ, ਤੁਸੀਂ ਪਰਿਵਾਰ ਹੋ ਸਾਰਾ, ਤੁਸੀਂ ਅੱਜ ਵਾਰਡ ਵਾਸੀਆਂ ਨੂੰ ਜਿਹੜੇ ਕਿ ਕੋਈ ਮੁਸ਼ਕਲ ਹਰ ਚੀਜ਼ ਦੀ ਸੁਵਿਧਾ ਦੇ ਰਹੇ ਹੋ, ਕਿਸੇ ਕੈਂਪਾਂ ਦੀ ਸੁਵਿਧਾ ਦੇ ਰਹੇ ਹੋ, ਹਰ ਚੀਜ਼ ਦੀ ਸੁਵਿਧਾ ਦੇ ਰਹੇ ਹੋ, ਇਹ ਵੀ ਸੁਵਿਧਾ ਦੇ ਰਹੇ ਹੋ, ਹੋਰ ਕਿਹੜੀ ਕਿਹੜੀ ਸੁਵਿਧਾ ਦੇ ਵਿੱਚ ਤੁਸੀਂ ਲੋਕਾਂ ਨੂੰ ਗਾਈਡ ਕਰਨਾ ਚਾਹੁੰਦੇ ਹੋ?
ਹਾਂ, ਹਾਂਜੀ, ਅਸੀਂ ਸਾਰੀਆਂ ਸੁਵਿਧਾ ਦੇ ਰਹੇ ਹਾਂ ਜੀ ਉਹਨਾਂ ਨੂੰ, ਪਾਣੀ, ਸੀਵਰੇਜ, ਲਾਈਟ, ਪਾਣੀ, ਸੜਕ, ਸਕੂਲ, ਦਵਾਈ, ਪੜ੍ਹਾਈ, ਸਾਰੀ ਸੁਵਿਧਾ ਉਹਨਾਂ ਨੂੰ ਦੇ ਰਹੇ ਹਾਂ।
44।
ਜੋ ਵੀ ਸਾਡੇ ਪੰਜਾਬ ਸਰਕਾਰ ਵੱਲੋਂ ਸਾਡੇ ਕੋਲ ਜਿਹੜੀਆਂ ਜਿੰਨੀਆਂ ਵੀ ਸਕੀਮਾਂ ਆਉਂਦੀਆਂ, ਉਹਦੇ ਤਹਿਤ ਉਹਨੂੰ ਸਾਰਿਆਂ ਦਾ ਉਹਨੂੰ ਫਾਇਦਾ ਦੇ ਰਹੇ ਹਾਂ।
ਹਾਂਜੀ,
ਹਾਂਜੀ ਭੋਲਾ ਜੀ, ਅੱਜ ਤੁਹਾਡੇ ਵਾਰਡ ਦੇ ਵਿੱਚ ਸਿਲੰਡਰਾਂ ਦੀ ਸੁਵਿਧਾ ਲੋਕਾਂ ਨੂੰ ਦਿੱਤੀ ਜਾ ਰਹੀ ਪੰਜਾਬ ਸੈਂਟਰ ਸਰਕਾਰ ਤੋਂ ਪੰਜਾਬ ਸਰਕਾਰ ਵੱਲੋਂ।
ਹਾਂਜੀ, ਬਹੁਤ ਵਧੀਆ। ਸਾਡੇ ਸ਼੍ਰੀਮਤੀ ਰਜਿੰਦਰਪਾਲ ਛੀਨਾ ਜੀ ਐਮਐਲਏ, ਉਹਨਾਂ ਦੇ ਅਸੀਂ ਟੀਮ ਆ, ਉਹਨਾਂ ਦੀ ਅਗਵਾਈ ਵਿੱਚ ਇਹ ਕੰਮ ਹੋ ਰਿਹਾ, ਬਹੁਤ ਵਧੀਆ ਕੰਮ ਹੋ ਰਿਹਾ ਵਾ। ਉਸ ਆਪਣੇ ਜਿਹੜਾ ਉਜਵਲ ਸਿਲੰਡਰ ਆ, ਇਹ ਸਾਰੇ ਦੇ ਰਿਹਾ ਮਹਿਲਾ ਨੂੰ ਬਹੁਤ ਵਧੀਆ ਰਿਹਾ, ਸਾਰੇ ਦੇ ਘਰ ਚੁੱਲ੍ਹਾ ਬਲ ਰਿਹਾ, ਕੋਈ ਲੱਕੜਾਂ ਪੱਕਦਾ ਸੀ, ਬਹੁਤ ਫਾਇਦਾ ਉਹਨਾਂ ਨੂੰ ਹੋ ਰਿਹਾ ਵਾ। ਇਸ ਤਰ੍ਹਾਂ ਅਸੀਂ ਹਰ ਹਰ ਮੁਹੱਲਿਆਂ ਦੇ ਵਿੱਚ ਅਸੀਂ ਕੋਨੇ ਕੋਨੇ ਜਾ ਕੇ ਲਾ ਕੇ, ਇੱਦਾਂ ਟੈਂਟ ਲਾ ਕੇ ਅਸੀਂ ਵਧੀਆ ਵੰਡਦੇ ਉਹਨਾਂ ਨੂੰ ਸਿਲੰਡਰ।
ਜਿੱਦਾਂ ਕਿ ਕੱਲ੍ਹ ਵੀ ਤਕਰੀਬਨ ਪਹਿਲਾਂ ਵੀ ਸੁਵਿਧਾ ਜਿਹੜੀ ਆਪਣੇ ਜਿਹੜੀ 44 ਸੁਵਿਧਾਵਾਂ ਸੀਗੀਆਂ ਪੰਜਾਬ ਸਰਕਾਰ ਵੱਲੋਂ, ਉਹ ਦਿੱਤੀਆਂ ਗਈਆਂ ਨੇ। ਅੱਜ ਜਿਹੜੀ ਸੈਂਟਰ ਸਰਕਾਰ ਦੀ ਸੁਵਿਧਾ ਦਿੱਤੀ ਜਾ ਰਹੀ ਹੈ, ਹੋਰ ਵੀ ਸੁਵਿਧਾ ਲੋਕਾਂ ਨੂੰ ਦਿੱਤੀ ਜਾਣਗੀ ਫਿਰ?
ਹਾਂਜੀ, ਬਹੁਤ ਬਹੁਤ ਜੋ ਵੀ ਆਪਣੇ ਸਾਡੇ ਮੁੱਖ ਮੰਤਰੀ ਜੀ ਪਾਸ ਕਰਨਗੇ, ਉਹ ਅਸੀਂ ਵੰਡਾਂਗੇ ਸਾਰੇ, ਦੇਵਾਂਗੇ ਸਾਰੇ।
ਵਾਰਡ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ?
ਵਾਰਡ ਵਾਸੀਆਂ ਨੂੰ ਕਹਿੰਦੇ ਵੀ ਬਹੁਤ ਖੁਸ਼ ਨੇ, ਬਹੁਤ ਖੁਸ਼ ਨੇ ਵਾਰਡ ਵਾਸੀ ਸਾਰੇ, ਹਰ ਹਰ ਕੰਮ ਖੁਸ਼ ਨੇ ਉਹ ਜਿਹੜੀ ਕਰਨੀ।
ਮੈਡਮ, ਕੀ ਨਾਮ ਹੈ ਤੁਹਾਡਾ?
ਹਾਂਜੀ।
ਹਾਂਜੀ, ਅੱਜ ਜਿਹੜਾ ਤੁਹਾਨੂੰ ਕਦੋਂ ਫਾਰਮ ਭਰਿਆ ਸੀ ਤੁਸੀਂ?
ਸਾਲ ਭਰ ਹੋ ਗਿਆ ਫਾਰਮ ਭਰੇ।
ਪੈਸਾ ਤਾਂ ਨਹੀਂ ਲੱਗਿਆ ਤੁਹਾਡਾ?
ਨਹੀਂ, ਪੈਸੇ।
ਅੱਛਾ, ਜਿਹੜਾ ਕਿ ਤੁਸੀਂ ਅੱਜ ਆਪਣੇ ਵਾਰਡ ਇੰਚਾਰਜ ਨੂੰ, ਐਮਐਲਏ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ?
Thank you ਕਹਿਣਾ ਚਾਹੁੰਦੇ।
ਕਹਿਣਾ ਚਾਹੁੰਦੇ?
ਹਾਂਜੀ, ਮੈंने ਮੋਦੀ ਨੂੰ ਵੀ thank you.
ਕਿੱਦਾਂ ਲੱਗਿਆ ਤੁਹਾਨੂੰ ਅੱਜ ਸਿਲੰਡਰ ਜਿਹੜਾ ਖੁਸ਼ੀ ਮਿਲੀ?
ਬਹੁਤ ਸਾਰਾ ਖੁਸ਼ੀ ਮਿਲੀ।
ਕੀ ਕੀ ਮਿਲਿਆ ਤੁਹਾਨੂੰ ਅੱਜ?
ਅੱਜ ਚੁੱਲ੍ਹਾ ਮਿਲਿਆ, ਸਿਲੰਡਰ ਮਿਲਿਆ, ਟੈਪੂ, ਸਾਰਾ ਕੁਝ ਮਿਲ ਗਿਆ।
ਠੀਕ ਹੈ।
दिल से अपने thank you कहना चाहती।
ਹਾਂਜੀ, ਕੀ ਨਾਮ ਹੈ ਤੁਹਾਡਾ?
ਪ੍ਰੀਤੀ ਕੁਮਾਰੀ।
ਅੱਜ ਜਿਹੜਾ ਤੁਹਾਨੂੰ ਸਰਕਾਰ ਵੱਲੋਂ ਤਕਰੀਬਨ ਜਿਹੜਾ ਵਾਰਡ ਦੇ ਵਿੱਚੋਂ 32 ਵਾਰਡ 32 ਤੋਂ ਮਿਲਿਆ, ਤੁਸੀਂ ਕੀ ਕਹਿਣਾ ਚਾਹੁੰਦੇ?
ਜੀ, ਮੈਂ ਉਹਨੂੰ ਧੰਨਵਾਦ ਕਹਿਣਾ ਚਾਹੁੰਦੀ ਹਾਂ ਔਰ ਸਰਕਾਰ ਨੂੰ ਵੀ ਕਹਿਣਾ ਚਾਹੁੰਦੀ ਹਾਂ।
ਤੁਸੀਂ ਕਿੰਨਾ ਟਾਈਮ ਹੋ ਗਿਆ ਫਾਰਮ ਭਰੇ ਨੂੰ?
4 ਮਹੀਨੇ ਹੋ ਗਏ।
4 ਮਹੀਨੇ ਹੋ
ਤੁਹਾਡਾ ਕੋਈ ਪੈਸਾ ਤਾਂ ਨਹੀਂ ਲੱਗਿਆ?
ਨਹੀਂ ਜੀ, ਕੋਈ ਪੈਸਾ ਨਹੀਂ।
ਫ੍ਰੀ ਮਿਲਿਆ ਬਿਲਕੁਲ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਆਪਣੇ ਵਾਰਡ ਇੰਚਾਰਜ ਨੂੰ?
ਧੰਨਵਾਦ।
ਠੀਕ ਹੈ। ਹਾਂਜੀ, ਕੀ ਨਾਮ ਹੈ?
ਕੀ ਨਾਮ ਹੈ ਤੁਹਾਡਾ?
मीना देवी।
ਅੱਜ ਤੁਹਾਨੂੰ
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਫਾਰਮ ਭਰੇ ਨੂੰ?
मेरा तो एक साल हो गया।
ਹੈਂ?
एक साल हो गया।
ਇੱਕ ਸਾਲ ਹੋ ਗਿਆ। ਇੱਕ ਸਾਲ ਵਾਸਤੇ ਸਿਲੰਡਰ ਮਿਲਿਆ, ਕੋਈ ਪੈਸਾ ਤਾਂ ਨਹੀਂ ਲੱਗਿਆ ਤੁਹਾਡਾ?
नहीं, पैसा।
ਅੱਜ ਤੁਸੀਂ ਪੰਜਾਬ ਸਰਕਾਰ ਦੇ ਬਾਥਰੂਮ ਬੱਤੀ ਤੇ ਜਿਹੜੇ ਇੰਚਾਰਜ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
हमको बहुत खुशी मिला है पंजाब
खुशी मिला है, आपको अच्छा लगा भी?
हाँ जी।
सब सुविधा मिल रही है?
हाँ जी।
जो आप सरकार देते हैं।
ਤੁਸੀਂ ਆਪਣੇ ਇਲਾਕੇ ਦੇ ਐਮਐਲਏ ਨੂੰ ਤੇ ਵਾਰਡ ਇੰਚਾਰਜ ਨੂੰ ਕੀ ਕਹਿਣਾ ਚਾਹੁੰਦੇ ਹੋ?
एमएलए साहब को क्या कहना चाहते हैं, वार्ड इंचार्ज को क्या कहना चाहते हैं?
धन्यवाद।
धन्यवाद।